ਇੱਕ ਪਾਸੇ ਜਿੱਥੇ ਕਿਸਾਨ ਹੜ੍ਹਾਂ ਦੀ ਮਾਰ ਨਾਲ ਦੁਖੀ ਨੇ, ਉਸੇ ਉਹਨਾਂ ਨੂੰ ਜਿਹੜੀ DAP ਖਾਦ ਹੈ ਉਹ ਵੱਧ ਰੇਟਾਂ ਤੇ ਲੈਣੀ ਪੈ ਰਹੀ ਹੈ ਔਰ ਇਸ ਦੀ ਸ਼ਿਕਾਇਤ ਜਦੋਂ ਉਹਨਾਂ ਨੇ MLA Kuldeep Singh Dhaliwal ਨੂੰ ਕੀਤੀ ਤਾਂ ਉਹ ਸਰਗਰਮ ਹੋਏ ਅਤੇ ਉਹਨਾਂ ਨੇ ਜਿਹੜੇ ਖਾਦ ਸਟੋਰ ਨੇ ਉੱਥੇ ਜਾ ਕੇ ਚੈਕਿੰਗ ਕੀਤੀ ਔਰ ਸਖਤ ਹਿਦਾਇਤਾਂ ਦਿੱਤੀਆਂ, ਜੇਕਰ ਕਾਲਾਬਾਜ਼ਾਰੀ ਕੀਤੀ ਗਈ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਉਹਨਾਂ ਨੇ ਕਿਸਾਨਾਂ ਵਾਸਤੇ ਇੱਕ WhatsApp number ਵੀ ਜਾਰੀ ਕੀਤਾ ਹੈ। ਮੇਰੇ ਨਾਲ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਜਿਹੜੀਆਂ ਕਿੰਨੀਆਂ ਕੁ ਸ਼ਿਕਾਇਤਾਂ ਤੁਹਾਨੂੰ ਪਹੁੰਚੀਆਂ ਸੀ ਜਿਹੜਾ ਤੁਹਾਨੂੰ ਐਕਟਿਵ ਹੋਣਾ ਪਿਆ ਇਸ ਮਾਮਲੇ ਵਿੱਚ?
2 ਦਿਨ ਪਹਿਲਾਂ ਨਾ ਮੈਨੂੰ ਕਿਸਾਨ ਆ ਕੇ ਮਿਲੇ ਵੀ, ਕੋਈ ਸੋਸ਼ਲ ਮੀਡੀਆ ਤੇ ਵੀ ਕਿਸਾਨਾਂ ਨੇ ਪਾਈਆਂ ਔਰ ਬੜਾ ਲੋਕਾਂ ਨੇ ਕਿਹਾ ਜੀ ਕਿ ਖਾਦ ਮਤਲਬ ਬਹੁਤ ਮਹਿੰਗੀ ਮਿਲ ਰਹੀ ਹੈ, ਪਹਿਲੀ ਗੱਲ ਮਿਲ ਨਹੀਂ ਰਹੀ। ਤੇ ਫਿਰ ਕੱਲ ਸਵੇਰੇ ਮੈਂ ਅਫਸਰਾਂ ਨੂੰ ਨਾਲ ਲੈ ਕੇ, ਕੱਲ ਵੀ ਮੈਂ ਕਈ ਖਾਦ ਸਟੋਰਾਂ ਤੇ ਗਿਆ, ਅੱਜ ਵੀ ਮੈਂ ਬਹੁਤ ਸਾਰੇ ਖਾਦ ਸਟੋਰਾਂ ਤੇ ਗਿਆ। ਅੱਜ ਵੀ ਮੈਂ ਸਵੇਰੇ ਪਹਿਲਾਂ ਜਿਹੜੇ ਸਾਡੇ DR cooperative ਮਹਿਕਮੇ ਦੇ AR, ਜਿਹੜੇ ਚੀਫ ਐਗਰੀਕਲਚਰ ਅਫਸਰ, ਉਹਨਾਂ ਦੇ ਨਾਲ ਔਰ ਮਾਰਕਫੈਡ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ। ਪਹਿਲਾਂ ਸਾਰੀ ਸਮੀਖਿਆ ਕੀਤੀ ਕਿ ਖਾਦ ਦੀ ਕੀ ਪ੍ਰੋਬਲਮ ਆ। ਤੇ ਖਾਦ ਦੀ ਐਕਚੁਅਲੀ ਹੈ ਕਿ ਖਾਦ ਦਾ ਇੱਕ ਇਹਨਾਂ ਦੇ ਪ੍ਰੋਸੈਸ ਬਣਾਇਆ ਕਿ ਪਹਿਲਾਂ ਹੋਲਸੇਲਰ ਜਿਹੜੇ ਉਹਨਾਂ ਕੋਲ ਆਉਂਦੀ ਹੈ, ਉਹ ਅੱਗੇ ਰਿਟੇਲ ਜਿਹੜੇ ਸਟੋਰ ਨੇ ਉਹਨਾਂ ਨੂੰ ਭੇਜਦੇ ਆ। ਤੇ ਅੱਜ ਮੈਂ ਜਿੰਨਿਆਂ ਸਟੋਰਾਂ ਤੇ ਗਿਆ ਤੇ ਉਹਨਾਂ ਨੇ ਕਿਹਾ ਜੀ ਸਾਡੇ ਕੋਲ ਤਾਂ ਖਾਦ ਆਈ ਨਹੀਂ, ਸਾਡੇ ਕੋਲ ਤਾਂ ਅਜੇ ਤੱਕ ਖਾਦ ਹੀ ਨਹੀਂ ਆਈ, ਸਾਨੂੰ ਤਾਂ ਖਾਦ ਉਹ ਦਿੰਦੇ ਨਹੀਂ। ਤੇ ਫਿਰ ਅਸੀਂ ਇਹ ਸਿੱਟੇ ਤੇ ਪੁੱਜੇ ਕਿ ਇਹਦਾ ਮਤਲਬ ਕਿ ਖਾਦ ਜਿਹੜੇ ਹੋਲਸੇਲ 'ਚ ਲੈਂਦੇ ਉਹਨਾਂ ਨੇ ਪਹਿਲਾਂ ਹੀ ਗਲਤ ਢੰਗ ਨਾਲ ਵੇਚ ਦਿੱਤੀ ਜਾਂ ਵੱਧ ਪ੍ਰਾਈਸ ਨਾਲ ਵੇਚ ਦਿੱਤੀ। ਸੋ ਮੈਂ ਅੱਜ ਇਹ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਮਤਲਬ ਤੁਸੀਂ ਇਸ ਗੱਲ ਤੋਂ ਘਬਰਾਉਣਾ ਨਹੀਂ। ਕੋਈ ਵੀ ਬੰਦਾ ਤੁਹਾਡੇ ਕੋਲ ਵੱਧ ਰੇਟ ਲੈਂਦਾ ਆ, ਅਸੀਂ ਇੱਕ ਫਲੈਕਸ ਜਿਹੜੀ ਆ ਕੱਲ ਤੋਂ ਸਾਰੇ ਦੁਕਾਨਾਂ ਤੇ ਲੱਗ ਜੂਗੀ। ਉਹਦੇ ਅਸੀਂ ਇਹ 'ਤੇ ਰੇਟ ਲਿਖੇ ਆ, ਇਹਦੇ ਤੇ ਮੈਂ ਆਪਣਾ WhatsApp number ਦਿੱਤਾ ਹੈ, WhatsApp ਤੇ ਹੀ ਚੱਲਦਾ। WhatsApp ਕਰ ਵੀ ਸਕਦਾ ਬੰਦਾ, ਉੱਤੇ ਗੱਲ ਵੀ ਕਰ ਸਕਦਾ ਕਿ ਜੇ ਕੋਈ ਵੀ ਦੁਕਾਨਦਾਰ ਉਹਨਾਂ ਕੋਲੋਂ ਮਤਲਬ ਜਿਹੜਾ ਵੱਧ ਰੇਟ ਲੈਂਦਾ ਜਾਂ ਉਹਨੂੰ ਉਹਦੇ ਨਾਲ ਉਹ ਕੋਈ ਹੋਰ ਕੈਮੀਕਲ ਜ਼ਬਰਦਸਤੀ ਦਿੰਦਾ ਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ, ਪਰ ਸਾਨੂੰ ਸ਼ਿਕਾਇਤ ਕਰੋ। ਹੁਣ ਜੇ ਕੋਈ ਸ਼ਿਕਾਇਤ ਆਊਗੀ ਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ, ਅਕਸਰ ਡਿਮਾਂਡ ਤੇ ਸਪਲਾਈ ਵਿੱਚ ਜਦੋਂ ਫਰਕ ਹੁੰਦਾ ਤਾਂ ਕਾਲਾਬਾਜ਼ਾਰੀ ਹੁੰਦੀ ਹੈ। ਕਿਆ ਜਿਹੜਾ ਪੰਜਾਬ ਦਾ ਕੋਟਾ ਹੈ ਉਹ ਪੂਰਾ ਮਿਲ ਪਾ ਰਿਹਾ ਹੈ?
ਨਹੀਂ, ਮੇਰਾ ਖਿਆਲ ਹੈ ਨਹੀਂ ਮਿਲ ਰਿਹਾ। ਹਰ ਵਾਰੀ ਕੇਂਦਰ ਸਰਕਾਰ ਵੱਲੋਂ ਸਾਡੇ ਨਾਲ ਕੀਤਾ ਜਾਂਦਾ, ਪੰਜਾਬ ਨਾਲ ਯਾਰ ਹਰ ਥਾਂ ਤੇ ਵਿਤਕਰਾ ਹੁੰਦਾ। ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਡਾਇਆ ਦੀ ਕਿੱਲਤ ਆ ਜਾਂਦੀ ਹੈ, ਕਿਉਂਕਿ ਕੇਂਦਰ ਸਰਕਾਰ ਸਾਨੂੰ ਖਾਦ ਹੀ ਘੱਟ ਘੱਲਦੀ ਹੈ। ਜਦੋਂ ਸਭ ਤੋਂ ਵੱਡਾ ਖੇਤੀ ਪ੍ਰਧਾਨ ਸੂਬਾ ਅਸੀਂ ਆ, ਉਹ ਸਾਨੂੰ ਰੋਕ ਰੋਕ ਕੇ ਜਾਣਬੁੱਝ ਕੇ ਲੇਟ ਕਰਕੇ ਭੇਜਦੇ ਆ, ਖਰਾਬ ਕਰਦੇ ਆ। ਐਤਕਾਂ ਵੀ ਉਹਨਾਂ ਨੇ ਖਰਾਬ ਕੀਤਾ। ਇਸ ਕਰਕੇ ਇੱਕ ਤਾਂ ਕੇਂਦਰ ਨੂੰ ਇਹ ਬੇਨਤੀ ਹੈ, ਅੱਜ ਹੀ ਸਵੇਰੇ ਮੇਰੀ ਐਗਰੀਕਲਚਰ ਮਿਨਿਸਟਰ ਖੁੱਡੀਆਂ ਸਾਹਿਬ ਦੇ ਨਾਲ ਵੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਜਿਹੜੇ ਰੈਕ ਆਉਣਗੇ ਇੱਥੇ ਲਾਵਾਂਗੇ, ਹੜ੍ਹ ਪੀੜਤ ਇਲਾਕਿਆਂ ਵਾਸਤੇ ਉਹਨਾਂ ਨੂੰ ਦਿਆਂਗੇ। ਸੋ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਜਦ ਸਾਨੂੰ ਖਾਦਾਂ ਟਾਈਮ ਤੇ ਦਿੱਤੀਆਂ ਜਾਣ, ਟਾਈਮ ਸਿਰ ਖਾਦਾਂ ਪਹੁੰਚਾਈਆਂ ਜਾਣ ਤਾਂ ਜੋ ਸਾਡੇ ਕਿਸਾਨ ਸਹੀ ਟਾਈਮ ਦੇ ਉੱਤੇ ਆਪਣੀ ਕਣਕ ਬੀਜ ਸਕਣ, ਖਾਦਾਂ ਵਰਤ ਸਕਣ। ਜਿਹੜੀ ਉਹ ਟਾਈਮਿੰਗ 'ਚ ਫਰਕ ਪੈਂਦਾ, ਉਹਦੇ ਕਰਕੇ ਹੀ ਉਹ ਜਿਹੜੇ ਕਾਲਾ ਬਾਜ਼ਾਰ ਵਾਲੇ ਆ, ਉਹ ਆਪਣਾ ਕੰਮ ਕਰ ਜਾਂਦੇ ਆ। ਪਲੇਟ ਹੋ ਗਈ ਜੀ, ਆਉਣੀ ਦੀ ਜੀ, ਇੱਦਾਂ ਦੀਆਂ ਫਾਰਮ ਫਲਾ ਕੇ। ਸੋ ਕਿਸਾਨ ਨੂੰ ਕਿਉਂਕਿ ਪੈਲੀ ਵਗੈਰਾ ਵੱਤਰ ਆਈ ਹੁੰਦੀ ਹੈ, ਉਹਨੂੰ ਕਾਹਲੀ ਹੁੰਦੀ ਹੈ, ਤੇ ਉਹ 200-400 ਰੁਪਈਆ ਵੱਧ ਖਰਚਦਾ, ਪਰ ਉਹ ਬਹੁਤ ਕੰਮ ਖਰਾਬ ਹੈ। ਇਸ ਕਰਕੇ ਸਾਰੇ ਕਿਸਾਨਾਂ ਨੂੰ ਬੇਨਤੀ ਕੀਤੀ ਹੈ, ਅਜਨਾਲਾ ਕਿਉਂਕਿ ਹੜ੍ਹ ਪੀੜਤ ਇਲਾਕਾ, ਕਿਸੇ ਨੂੰ ਵੀ ਅਜਨਾਲੇ ਦੇ ਵਿੱਚ ਖਾਦ ਜਿਹੜੀ ਹੈ ਜੀ ਉਹ ਰੇਟ ਤੋਂ ਵੱਧ ਪੈਸਿਆਂ ਦੀ ਨਹੀਂ ਵੇਚਣ ਦਿਆਂਗੇ, ਔਰ ਕਿਸੇ ਨੂੰ ਵੀ ਖਾਦ ਦੇ ਨਾਲ ਕੋਈ ਹੋਰ ਕੈਮੀਕਲ ਜਿਹੜਾ ਉਹ ਨਹੀਂ ਵੇਚਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ। ਇਸੇ ਕਰਕੇ ਮੈਂ ਆਪ ਜਾ ਕੇ ਕਰਾਂ ਦੁਕਾਨਦਾਰਾਂ ਨੂੰ, ਅਫਸਰਾਂ ਨੂੰ ਨਾਲ ਲੈ ਕੇ ਗਿਆ, ਬੇਨਤੀ ਕਰ ਰਹੇ ਹਾਂ, ਪਰ ਜੇ ਹੁਣ ਉਹ ਇਹ ਕੰਮ ਕਰਨਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਰੋ।
ਜੇ ਕੋਈ ਸ਼ਿਕਾਇਤ ਆਉਂਦੀ ਹੈ ਕਿਸਾਨ ਦੀ WhatsApp number ਤੇ ਫਿਰ?
ਜੇ ਕੋਈ ਸ਼ਿਕਾਇਤ ਆ ਗਈ ਸਾਡੇ ਕੋਲ ਤਾਂ ਉਸੇ ਵੇਲੇ ਕਾਰਵਾਈ ਕਰੋ। ਤਾਂ ਹੀ WhatsApp number ਦਿੱਤਾ ਕਿ ਸ਼ਿਕਾਇਤ ਕਰੋ ਸਾਨੂੰ, ਅਸੀਂ ਕਾਰਵਾਈ ਕਰਾਂਗੇ ਉਸ।
ਤਾਂ ਸਭ ਤੁਹਾਡੇ ਹਲਕੇ ਵਿੱਚ ਬਹੁਤ ਜ਼ਿਆਦਾ ਐਸੀ ਜ਼ਮੀਨ ਸੀ ਜਿੱਥੇ ਕਿ ਬਹੁਤ ਜ਼ਿਆਦਾ ਗਾਦ ਆ ਗਈ ਸੀ, ਰੇਤਾ ਆ ਗਈ ਸੀ, ਕਿਆ ਉਹ ਕਲੀਅਰ ਹੋ ਚੁੱਕੀ?
ਨਹੀਂ ਜੀ, ਉਹ ਤਾਂ ਬਹੁਤ ਵਧੀਆ ਜਿਹੜੀ ਮਾਨ ਸਾਹਿਬ ਨੇ ਸਾਡੀ ਬੇਨਤੀ ਦੇ ਉੱਤੇ, ਮੈਂ ਬੇਨਤੀ ਕੀਤੀ ਸੀ ਮਾਨ ਸਾਹਿਬ ਨੂੰ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਲਾਗੂ ਕੀਤੀ ਜਾਵੇ, ਔਰ ਮਾਨ ਸਾਹਿਬ ਨੇ ਕੈਬਨਿਟ ਦੇ ਵਿੱਚ ਉਹ ਲਾਗੂ ਕਰਕੇ ਉਹ ਬੜਾ ਫਾਇਦਾ ਹੋਇਆ ਜਿਨ੍ਹਾਂ ਦੇ ਜ਼ਮੀਨ ਦੇ ਵਿੱਚ ਰੇਤ ਆਈ ਸੀਗੀ। ਹਾਂ, ਸੋ ਉਹਨਾਂ ਨੇ ਵਧੀਆ ਮਤਲਬ ਜਿਹੜੇ ਆਪਣੇ ਪੈਸੇ ਵਗੈਰਾ ਵੱਟ ਰਹੇ, ਠੀਕ ਹੈ, ਵਧੀਆ ਉਹ ਨਿਕਲ ਰਹੀ ਹੈ, ਸਹਿ ਟਾਈਮ ਤੇ ਲੱਗੂ ਪਰ ਨਿਕਲ ਰਹੀ ਹੈ, ਕਿਉਂਕਿ ਕਈਆਂ ਥਾਵਾਂ ਤੇ ਉਹ 8-8 ਫੁੱਟ ਆ, 7-7 ਫੁੱਟ ਆ, 6-6 ਫੁੱਟ ਆ, ਇਸ ਕਰਕੇ ਉੱਤੇ ਟਾਈਮ ਲੱਗਣਾ ਪਰ ਹੋ ਜਾਊਗਾ ਠੀਕ।
ਜਿਹੜੇ ਕਿਸਾਨ ਤੁਹਾਨੂੰ ਸੁਣ ਰਹੇ ਨੇ, ਵੇਖ ਰਹੇ ਨੇ, ਕਿਹੜਾ ਨੰਬਰ, ਜੇ ਨਾਮ ਨੰਬਰ ਦੱਸ ਦਿਓ ਕਿਹੜਾ ਨੰਬਰ ਹੈ, ਔਰ ਕਿਸੇ ਵੀ ਸਮੇਂ ਤੁਹਾਨੂੰ ਕਾਲ ਕਰ ਸਕਦੇ ਨੇ ਕਿਸਾਨ?
ਬਿਲਕੁਲ, ਮੇਰਾ WhatsApp number ਆ 95 75095 3301 75095 30001।
ਜੀ
ਇਹ WhatsApp ਤੇ ਚੱਲਦਾ। ਕੋਈ ਵੀ ਕਿਸਾਨ ਭਰਾ WhatsApp ਦੇ ਉੱਤੇ ਆਪਣੀ ਸ਼ਿਕਾਇਤ ਵੀ ਕਰ ਸਕਦਾ, ਗੱਲ ਵੀ ਕਰ ਸਕਦਾ, ਉਹਨੂੰ ਕੋਈ ਖੱਜਲ ਖਰਾਬ ਹੋਣ ਦੀ ਲੋੜ ਨਹੀਂ। ਉਹਦੇ ਨਾਲ ਜੇ ਕੋਈ ਰੇਟ ਵੱਧ ਲਾਉਂਦਾ ਤਾਂ ਮੈਨੂੰ ਉਸੇ ਵੇਲੇ ਕਾਲ ਕਰ ਦੇਣ, ਮੈਂ ਉਸੇ ਵੇਲੇ ਆ ਜਾਊਂਗਾ।
ਕਿੰਨੇ ਕੁ Flax ਜਿਹੜੇ ਤੁਸੀਂ ਛਪਵਾਏ ਨੇ, ਜਿਹੜੇ ਸਭ ਦੁਕਾਨਾਂ ਤੇ ਲਗਾਏ ਜਾਣਗੇ ਜੀ?
ਨਹੀਂ, ਅਸੀਂ ਜਿਹੜੇ ਦੁਕਾਨਾਂ ਸਾਡੀਆਂ 60 ਸਟੋਰ ਨੇ, ਸਾਰੇ ਸਟੋਰਾਂ ਤੇ ਦੋ ਦੋ ਲਾਵਾਂਗੇ ਅਸੀਂ, ਜਿੰਨੇ ਵੀ ਮਤਲਬ ਸਟੋਰਾਂ ਦੇ ਬਾਹਰ ਹੀ ਲਾਉਣੇ ਆ, ਹੋਰ ਕਿਤੇ ਤੇ ਲਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿੱਥੋਂ ਕਿਸਾਨ ਨੇ ਆ ਕੇ ਚੀਜ਼ ਲੈਣੀ ਆ ਉਹਨੂੰ ਪਤਾ ਹੋਣਾ ਚਾਹੀਦਾ ਕਿ ਆਹ ਰੇਟ ਲੱਗੇ ਆ, ਇਹਨਾਂ ਰੇਟਾਂ ਤੇ ਲੈਣੀ।
ਪਰ ਸਟੋਰਾਂ ਤੇ ਲਿਸਟ ਪਹਿਲੇ ਲੱਗੀ ਨਹੀਂ ਹੁੰਦੀ ਤਾਂ ਸਾਹਿਬ?
ਨਹੀਂ ਲਾਉਂਦੇ ਨਹੀਂ, ਉਹ ਲਾਉਂਦੇ ਵੀ ਆ ਤੇ ਛੋਟੀ ਕਰਕੇ ਲਾਉਂਦੇ ਆ, ਐਵੇਂ ਪਿੱਛੇ ਕਰਕੇ ਕਿਤੇ ਲਾਈ ਹੁੰਦੀ ਆ। ਇਹ ਆਪਾਂ ਹੁਣ ਗੇਟਾਂ ਦੇ ਬਾਹਰ ਲਾਵਾਂਗੇ, ਕਿਸਾਨ ਨੂੰ ਆਉਂਦਿਆਂ ਹੀ ਉਹਦੇ ਸਿੱਧਾ ਜਿਹੜਾ ਉਹ ਮੱਥੇ ਤੇ ਮਤਲਬ ਜਿਹੜਾ ਜਦੋਂ ਵੇਖੂਗਾ ਤਾਂ ਉਹਨੂੰ ਪਤਾ ਲੱਗ ਜੂ ਕਿ ਸਰਕਾਰ ਦੇ ਆ ਰੇਟ ਹੈ।
ਜੇ ਤੁਸੀਂ ਲਵਾ ਸਕਦੇ ਤਾਂ ਇਹਨੂੰ ਲਵਾ ਵੀ ਸਕਦਾ ਕੋਈ ਨਾ ਕੋਈ।
ਜਿਹੜਾ ਲਵਾਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ, ਦੁਕਾਨਾਂ ਤੇ ਲੱਗਣਾ, ਜਿਹੜਾ ਦੁਕਾਨਦਾਰ Flax ਲਵਾਊਗਾ, ਰੇਟ ਲਿਸਟ ਲਵਾਊਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ, ਕੋਈ ਇੱਦਾਂ ਦੀ ਗੱਲ ਨਹੀਂ। ਹਾਂ।
ਬਿਲਕੁਲ ਜੀ।
ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੇ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਇਹਨਾਂ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿਸਾਨਾਂ ਦੀਆਂ ਵੀ ਜਿਹੜੀ DAP ਖਾਦ ਹੈ ਉਹ ਬਲੈਕ ਮਾਰਕੀਟ ਹੋ ਰਹੀ ਹੈ, ਉਹਨਾਂ ਨੂੰ ਮੁੱਲ ਤੋਂ ਵੱਧ ਪੈਸੇ ਖਰਚਣੇ ਪੈ ਰਹੇ ਨੇ। ਔਰ ਇਹਨਾਂ ਨੇ ਆਖਿਆ, ਹੁਣ ਤਾੜਨਾ ਕੀਤੀ ਹੈ ਵੀ ਜੇਕਰ ਕੋਈ ਵੱਧ ਮੁੱਲ ਤੇ DAP ਖਾਦ ਦਿੰਦਾ ਹੋਇਆ ਫੜਿਆ ਗਿਆ ਜਾਂ ਉਹਨਾਂ ਨੂੰ ਕੋਈ ਸ਼ਿਕਾਇਤ ਮਿਲ ਗਈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਭਾਵੇਂ ਉਹ ਕੋਈ ਦੁਕਾਨਦਾਰ ਹੋਵੇਗਾ, ਸਟਾਕਿਸਟ ਹੋਵੇਗਾ ਜਾਂ ਕੋਈ ਅਫਸਰ ਹੋਵੇਗਾ। ਔਰ ਦੂਜੇ ਪਾਸੇ ਉਹਨਾਂ ਨੇ ਆਪਣਾ WhatsApp number ਵੀ ਜਾਰੀ ਕੀਤਾ ਹੈ ਵੀ ਜੇਕਰ ਕਿਸਾਨ ਕੋਈ ਸ਼ਿਕਾਇਤ ਕਰਦੇ ਨੇ ਉਹਨਾਂ ਨੂੰ, ਜੇਕਰ ਕਿਸਾਨਾਂ ਨੂੰ ਕੋਈ ਮਹਿੰਗੀ ਖਾਦ ਮਿਲਦੀ ਹੈ ਤਾਂ ਉਹ WhatsApp number ਤੇ ਸ਼ਿਕਾਇਤ ਕਰ ਸਕਦੇ ਨੇ। ਉਸ ਦੇ ਖਿਲਾਫ ਜੋ ਸ਼ਿਕਾਇਤ ਜਿਸ ਦੇ ਖਿਲਾਫ ਹੋਵੇਗੀ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਇੱਕ ਪਾਸੇ ਜਿੱਥੇ ਕਿਸਾਨ ਹੜ੍ਹਾਂ ਦੀ ਮਾਰ ਨਾਲ ਦੁਖੀ ਨੇ, ਉਸੇ ਉਹਨਾਂ ਨੂੰ ਜਿਹੜੀ DAP ਖਾਦ ਹੈ ਉਹ ਵੱਧ ਰੇਟਾਂ ਤੇ ਲੈਣੀ ਪੈ ਰਹੀ ਹੈ। ਔਰ ਇਸ ਦੀ ਸ਼ਿਕਾਇਤ ਜਦੋਂ ਉਹਨਾਂ ਨੇ MLA Kuldeep Singh Dhaliwal ਨੂੰ ਕੀਤੀ ਤਾਂ ਉਹ ਸਰਗਰਮ ਹੋਏ ਅਤੇ ਉਹਨਾਂ ਨੇ ਜਿਹੜੇ ਖਾਦ ਸਟੋਰ ਨੇ ਉੱਥੇ ਜਾ ਕੇ ਚੈਕਿੰਗ ਕੀਤੀ ਔਰ ਸਖਤ ਹਿਦਾਇਤਾਂ ਦਿੱਤੀਆਂ, ਜੇਕਰ ਕਾਲਾਬਾਜ਼ਾਰੀ ਕੀਤੀ ਗਈ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਔਰ ਉਹਨਾਂ ਨੇ ਕਿਸਾਨਾਂ ਵਾਸਤੇ ਇੱਕ WhatsApp number ਵੀ ਜਾਰੀ ਕੀਤਾ ਹੈ। ਮੇਰੇ ਨਾਲ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਜਿਹੜੀਆਂ ਕਿੰਨੀਆਂ ਕੁ ਸ਼ਿਕਾਇਤਾਂ ਤੁਹਾਨੂੰ ਪਹੁੰਚੀਆਂ ਸੀ ਜਿਹੜਾ ਤੁਹਾਨੂੰ ਐਕਟਿਵ ਹੋਣਾ ਪਿਆ ਇਸ ਮਾਮਲੇ ਵਿੱਚ?
2 ਦਿਨ ਪਹਿਲਾਂ ਨਾ ਮੈਨੂੰ ਕਿਸਾਨ ਆ ਕੇ ਮਿਲੇ ਵੀ, ਕੋਈ ਸੋਸ਼ਲ ਮੀਡੀਆ ਤੇ ਵੀ ਕਿਸਾਨਾਂ ਨੇ ਪਾਈਆਂ, ਉਹਦਾ ਬੜਾ ਲੋਕਾਂ ਨੇ ਕਿਹਾ ਜੀ ਕਿ ਖਾਦ ਮਤਲਬ ਬਹੁਤ ਮਹਿੰਗੀ ਮਿਲ ਰਹੀ ਹੈ, ਪਹਿਲੀ ਗੱਲ ਮਿਲ ਨਹੀਂ ਰਹੀ। ਤੇ ਫਿਰ ਕੱਲ ਸਵੇਰੇ ਮੈਂ ਅਫਸਰਾਂ ਨੂੰ ਨਾਲ ਲੈ ਕੇ, ਕੱਲ ਵੀ ਮੈਂ ਕਈ ਖਾਦ ਸਟੋਰਾਂ ਤੇ ਗਿਆ, ਅੱਜ ਵੀ ਮੈਂ ਬਹੁਤ ਸਾਰੇ ਖਾਦ ਸਟੋਰਾਂ ਤੇ ਗਿਆ। ਅੱਜ ਵੀ ਮੈਂ ਸਵੇਰੇ ਪਹਿਲਾਂ ਜਿਹੜੇ ਸਾਡੇ DR cooperative ਮਹਿਕਮੇ ਦੇ AR, ਜਿਹੜੇ ਚੀਫ ਐਗਰੀਕਲਚਰ ਅਫਸਰ, ਉਹਨਾਂ ਦੇ ਨਾਲ ਔਰ ਮਾਰਕਫੈਡ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ। ਪਹਿਲਾਂ ਸਾਰੀ ਸਮੀਖਿਆ ਕੀਤੀ ਕਿ ਖਾਦ ਦੀ ਕੀ ਪ੍ਰੋਬਲਮ ਆ। ਤੇ ਖਾਦ ਦੀ ਐਕਚੁਅਲੀ ਹੈ ਕਿ ਖਾਦ ਦਾ ਇੱਕ ਇਹਨਾਂ ਦੇ ਪ੍ਰੋਸੈਸ ਬਣਾਇਆ ਕਿ ਪਹਿਲਾਂ ਹੋਲਸੇਲਰ ਜਿਹੜੇ ਉਹਨਾਂ ਕੋਲ ਆਉਂਦੀ ਹੈ, ਉਹ ਅੱਗੇ ਰਿਟੇਲ ਜਿਹੜੇ ਸਟੋਰ ਨੇ ਉਹਨਾਂ ਨੂੰ ਭੇਜਦੇ ਆ। ਤੇ ਅੱਜ ਮੈਂ ਜਿੰਨਿਆਂ ਸਟੋਰਾਂ ਤੇ ਗਿਆ ਤੇ ਉਹਨਾਂ ਨੇ ਕਿਹਾ ਜੀ ਸਾਡੇ ਕੋਲ ਤਾਂ ਖਾਦ ਆਈ ਨਹੀਂ, ਸਾਡੇ ਕੋਲ ਤਾਂ ਅਜੇ ਤੱਕ ਖਾਦ ਹੀ ਨਹੀਂ ਆਈ, ਸਾਨੂੰ ਤਾਂ ਖਾਦ ਉਹ ਦਿੰਦੇ ਨਹੀਂ। ਤੇ ਫਿਰ ਅਸੀਂ ਇਹ ਸਿੱਟੇ ਤੇ ਪੁੱਜੇ ਕਿ ਇਹਦਾ ਮਤਲਬ ਕਿ ਖਾਦ ਜਿਹੜੇ ਹੋਲਸੇਲ 'ਚ ਲੈਂਦੇ ਉਹਨਾਂ ਨੇ ਪਹਿਲਾਂ ਹੀ ਗਲਤ ਢੰਗ ਨਾਲ ਵੇਚ ਦਿੱਤੀ ਜਾਂ ਵੱਧ ਪ੍ਰਾਈਸ ਨਾਲ ਵੇਚ ਦਿੱਤੀ। ਸੋ ਮੈਂ ਅੱਜ ਇਹ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਮਤਲਬ ਤੁਸੀਂ ਇਸ ਗੱਲ ਤੋਂ ਘਬਰਾਉਣਾ ਨਹੀਂ। ਕੋਈ ਵੀ ਬੰਦਾ ਤੁਹਾਡੇ ਕੋਲ ਵੱਧ ਰੇਟ ਲੈਂਦਾ ਆ, ਅਸੀਂ ਇੱਕ Flax ਜਿਹੜੀ ਆ ਕੱਲ ਤੋਂ ਸਾਰੇ ਦੁਕਾਨਾਂ ਤੇ ਲੱਗ ਜੂਗੀ। ਉਹਦੇ ਅਸੀਂ ਇੱਥੇ ਰੇਟ ਲਿਖੇ ਆ, ਇਹਦੇ ਉੱਤੇ ਮੈਂ ਆਪਣਾ WhatsApp number ਦਿੱਤਾ ਹੈ, WhatsApp ਤੇ ਹੀ ਚੱਲਦਾ।
WhatsApp ਕਰ ਵੀ ਸਕਦਾ ਬੰਦਾ, ਉੱਤੇ ਗੱਲ ਵੀ ਕਰ ਸਕਦਾ ਕਿ ਜੇ ਕੋਈ ਵੀ ਦੁਕਾਨਦਾਰ ਉਹਨਾਂ ਕੋਲੋਂ ਮਤਲਬ ਜਿਹੜਾ ਵੱਧ ਰੇਟ ਲੈਂਦਾ ਜਾਂ ਉਹਨੂੰ ਉਹਦੇ ਨਾਲ ਉਹ ਕੋਈ ਹੋਰ ਕੈਮੀਕਲ ਜ਼ਬਰਦਸਤੀ ਦਿੰਦਾ ਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ, ਪਰ ਸਾਨੂੰ ਸ਼ਿਕਾਇਤ ਕਰੋ। ਹੁਣ ਜੇ ਕੋਈ ਸ਼ਿਕਾਇਤ ਆਊਗੀ ਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ, ਅਕਸਰ ਡਿਮਾਂਡ ਤੇ ਸਪਲਾਈ ਵਿੱਚ ਜਦੋਂ ਫਰਕ ਹੁੰਦਾ ਤਾਂ ਕਾਲਾਬਾਜ਼ਾਰੀ ਹੁੰਦੀ ਹੈ। ਕਿਆ ਇਹ ਜਿਹੜਾ ਪੰਜਾਬ ਦਾ ਕੋਟਾ ਹੈ ਉਹ ਪੂਰਾ ਮਿਲ ਪਾ ਰਿਹਾ ਹੈ?
ਨਹੀਂ, ਮੇਰਾ ਖਿਆਲ ਹੈ ਨਹੀਂ ਮਿਲ ਰਿਹਾ। ਹਰ ਵਾਰੀ ਕੇਂਦਰ ਸਰਕਾਰ ਵੱਲੋਂ ਸਾਡੇ ਨਾਲ ਕੀਤਾ ਜਾਂਦਾ, ਪੰਜਾਬ ਨਾਲ ਯਾਰ ਹਰ ਥਾਂ ਤੇ ਵਿਤਕਰਾ ਹੁੰਦਾ। ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਡਾਇਆ ਦੀ ਕਿੱਲਤ ਆ ਜਾਂਦੀ ਹੈ, ਕਿਉਂਕਿ ਕੇਂਦਰ ਸਰਕਾਰ ਸਾਨੂੰ ਖਾਦ ਹੀ ਘੱਟ ਕਰਦੀ ਹੈ। ਜਦੋਂ ਸਭ ਤੋਂ ਵੱਡਾ ਖੇਤੀ ਪ੍ਰਧਾਨ ਸੂਬਾ ਅਸੀਂ ਹਾਂ, ਉਹ ਸਾਨੂੰ ਰੋਕ ਰੋਕ ਕੇ ਜਾਣਬੁੱਝ ਕੇ ਲੇਟ ਕਰਕੇ ਭੇਜਦੇ ਆ, ਖਰਾਬ ਕਰਦੇ ਆ। ਐਤਕਾ ਵੀ ਉਹਨਾਂ ਨੇ ਖਰਾਬ ਕੀਤਾ। ਇਸ ਕਰਕੇ ਇੱਕ ਤਾਂ ਕੇਂਦਰ ਨੂੰ ਇਹ ਬੇਨਤੀ ਹੈ, ਅੱਜ ਹੀ ਸਵੇਰੇ ਮੇਰੀ ਐਗਰੀਕਲਚਰ ਮਿਨਿਸਟਰ ਖੁੱਡੀਆਂ ਸਾਹਿਬ ਦੇ ਨਾਲ ਵੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਜਿਹੜੇ ਰੈਕ ਆਉਣਗੇ ਇੱਥੇ ਲਾਵਾਂਗੇ ਹੜ੍ਹ ਪੀੜਤ ਇਲਾਕਿਆਂ ਵਾਸਤੇ, ਉਹਨਾਂ ਨੂੰ ਦਿਆਂਗੇ। ਸੋ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਜਦ ਸਾਨੂੰ ਖਾਦਾਂ ਟਾਈਮ ਤੇ ਦਿੱਤੀਆਂ ਜਾਣ, ਟਾਈਮ ਸਿਰ ਖਾਦਾਂ ਪਹੁੰਚਾਈਆਂ ਜਾਣ, ਤਾਂ ਜੋ ਸਾਡੇ ਕਿਸਾਨ ਸਹੀ ਟਾਈਮ ਦੇ ਉੱਤੇ ਆਪਣੀ ਕਣਕ ਬੀਜ ਸਕਣ, ਖਾਦਾਂ ਵਰਤ ਸਕਣ। ਜਿਹੜੀ ਉਹ ਟਾਈਮਿੰਗ 'ਚ ਫਰਕ ਪੈਂਦਾ, ਉਹਦੇ ਕਰਕੇ ਹੀ ਉਹ ਜਿਹੜੇ ਕਾਲਾ ਬਾਜ਼ਾਰ ਵਾਲੇ ਆ ਉਹ ਆਪਣਾ ਕੰਮ ਕਰ ਜਾਂਦੇ ਆ। ਪਲੇਟ ਹੋ ਗਈ ਜੀ, ਆਉਣੀ ਦੀ ਜੀ, ਇੱਦਾਂ ਦੀਆਂ ਫਾਰਮ ਫਲਾ ਕੇ। ਸੋ ਕਿਸਾਨ ਨੂੰ ਕਿਉਂਕਿ ਪੈਲੀ ਵਗੈਰਾ ਵੱਤਰ ਆਈ ਹੁੰਦੀ ਹੈ, ਉਹਨੂੰ ਕਾਹਲੀ ਹੁੰਦੀ ਹੈ, ਤੇ ਉਹ 200-400 ਰੁਪਈਆ ਵੱਧ ਖਰਚਦਾ, ਪਰ ਉਹ ਬਹੁਤ ਕੰਮ ਖਰਾਬ ਹੈ। ਇਸ ਕਰਕੇ ਸਾਰੇ ਕਿਸਾਨਾਂ ਨੂੰ ਬੇਨਤੀ ਕੀਤੀ ਆ, ਅਜਨਾਲਾ ਕਿਉਂਕਿ ਹੜ੍ਹ ਪੀੜਤ ਇਲਾਕਾ, ਕਿਸੇ ਨੂੰ ਵੀ ਅਜਨਾਲੇ ਦੇ ਵਿੱਚ ਖਾਦ ਜਿਹੜੀ ਹੈ ਜੀ ਉਹ ਰੇਟ ਤੋਂ ਵੱਧ ਪੈਸਿਆਂ ਦੀ ਨਹੀਂ ਵੇਚਣ ਦਿਆਂਗੇ, ਔਰ ਕਿਸੇ ਨੂੰ ਵੀ ਖਾਦ ਦੇ ਨਾਲ ਕੋਈ ਹੋਰ ਕੈਮੀਕਲ ਜਿਹੜਾ ਉਹ ਨਹੀਂ ਵੇਚਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ। ਇਸੇ ਕਰਕੇ ਮੈਂ ਆਪ ਜਾ ਕੇ ਇੱਕ ਤਰ੍ਹਾਂ ਦੁਕਾਨਦਾਰਾਂ ਨੂੰ, ਅਫਸਰਾਂ ਨੂੰ ਨਾਲ ਲੈ ਕੇ ਗਿਆ, ਬੇਨਤੀ ਕਰ ਰਹੇ ਹਾਂ, ਪਰ ਜੇ ਹੁਣ ਉਹ ਇਹ ਕੰਮ ਕਰਨਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਰੋ।
ਜੇ ਕੋਈ ਸ਼ਿਕਾਇਤ ਆਉਂਦੀ ਹੈ ਕਿਸਾਨ ਦੀ WhatsApp number ਤੇ ਫਿਰ?
ਜੇ ਕੋਈ ਸ਼ਿਕਾਇਤ ਆ ਗਈ ਸਾਡੇ ਕੋਲ ਤਾਂ ਉਸੇ ਵੇਲੇ ਕਾਰਵਾਈ ਕਰੋ। ਤਾਂ ਹੀ WhatsApp number ਦਿੱਤਾ ਕਿ ਸ਼ਿਕਾਇਤ ਕਰੋ ਸਾਨੂੰ, ਅਸੀਂ ਕਾਰਵਾਈ ਕਰਾਂਗੇ ਉਸ।
ਧਾਲੀਵਾਲ ਸਾਹਿਬ, ਤੁਹਾਡੇ ਹਲਕੇ ਵਿੱਚ ਬਹੁਤ ਜ਼ਿਆਦਾ ਐਸੀ ਜ਼ਮੀਨ ਸੀ ਜਿੱਥੇ ਕਿ ਬਹੁਤ ਜ਼ਿਆਦਾ ਗਾਦ ਆ ਗਈ ਸੀ, ਰੇਤਾ ਆ ਗਈ ਸੀ, ਕਿਆ ਉਹ ਕਲੀਅਰ ਹੋ ਚੁੱਕੀ?
ਨਹੀਂ ਜੀ, ਉਹ ਤਾਂ ਬਹੁਤ ਵਧੀਆ ਜਿਹੜੀ ਮਾਨ ਸਾਹਿਬ ਨੇ ਸਾਡੀ ਬੇਨਤੀ ਦੇ ਉੱਤੇ, ਮੈਂ ਬੇਨਤੀ ਕੀਤੀ ਸੀ ਮਾਨ ਸਾਹਿਬ ਨੂੰ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਲਾਗੂ ਕੀਤੀ ਜਾਵੇ, ਔਰ ਮਾਨ ਸਾਹਿਬ ਨੇ ਕੈਬਨਿਟ ਦੇ ਵਿੱਚ ਉਹ ਲਾਗੂ ਕਰਕੇ ਉਹ ਬੜਾ ਫਾਇਦਾ ਹੋਇਆ ਜਿਨ੍ਹਾਂ ਦੇ ਜ਼ਮੀਨ ਦੇ ਵਿੱਚ ਰੇਤ ਆਈ ਸੀਗੀ। ਹਾਂ, ਸੋ ਉਹਨਾਂ ਨੇ ਵਧੀਆ ਮਤਲਬ ਜਿਹੜੇ ਆਪਣੇ ਪੈਸੇ ਵਗੈਰਾ ਵੱਟ ਰਹੇ, ਠੀਕ ਹੈ, ਵਧੀਆ ਉਹ ਨਿਕਲ ਰਹੀ ਹੈ, ਐਸੇ ਟਾਈਮ ਤੇ ਲੱਗੂ ਪਰ ਨਿਕਲ ਰਹੀ ਹੈ, ਕਿਉਂਕਿ ਕਈਆਂ ਥਾਵਾਂ ਤੇ ਉਹ 8-8 ਫੁੱਟ ਆ, 7-7 ਫੁੱਟ ਆ, 6-6 ਫੁੱਟ ਆ, ਇਸ ਕਰਕੇ ਉੱਤੇ ਟਾਈਮ ਲੱਗਣਾ ਪਰ ਹੋ ਜਾਊਗਾ ਠੀਕ।
ਜਿਹੜੇ ਕਿਸਾਨ ਤੁਹਾਨੂੰ ਸੁਣ ਰਹੇ ਨੇ, ਵੇਖ ਰਹੇ ਨੇ, ਕਿਹੜਾ ਨੰਬਰ, ਜੇ ਨਾਮ ਨੰਬਰ ਦੱਸ ਦਿਓ ਕਿਹੜਾ ਨੰਬਰ ਹੈ ਔਰ ਕਿਸੇ ਵੀ ਸਮੇਂ ਤੁਹਾਨੂੰ ਕਾਲ ਕਰ ਸਕਦੇ ਨੇ ਕਿਸਾਨ?
ਬਿਲਕੁਲ, ਮੇਰਾ WhatsApp number ਆ 95 75095 3301, 7509530001, ਇਹ WhatsApp ਤੇ ਚੱਲਦਾ।
ਜੀ।
ਕੋਈ ਵੀ ਕਿਸਾਨ ਭਰਾ WhatsApp ਦੇ ਉੱਤੇ ਆਪਣੀ ਸ਼ਿਕਾਇਤ ਵੀ ਕਰ ਸਕਦਾ, ਗੱਲ ਵੀ ਕਰ ਸਕਦਾ। ਉਹਨੂੰ ਕੋਈ ਖੱਜਲ ਖਰਾਬ ਹੋਣ ਦੀ ਲੋੜ ਨਹੀਂ। ਉਹਦੇ ਨਾਲ ਜੇ ਕੋਈ ਰੇਟ ਵੱਧ ਲਾਉਂਦਾ ਤਾਂ ਮੈਨੂੰ ਉਸੇ ਵੇਲੇ ਕਾਲ ਕਰ ਦੇਣ, ਮੈਂ ਉਸੇ ਵੇਲੇ ਆ ਜਾਊਂਗਾ।
ਕਿੰਨੇ ਕੁ Flax ਜਿਹੜੇ ਤੁਸੀਂ ਛਪਵਾਏ ਨੇ, ਜਿਹੜੇ ਸਭ ਦੁਕਾਨਾਂ ਤੇ ਲਗਾਏ ਜਾਣਗੇ ਜੀ?
ਨਹੀਂ, ਅਸੀਂ ਜਿਹੜੇ ਦੁਕਾਨਾਂ ਸਾਡੀਆਂ 60 ਸਟੋਰ ਨੇ, ਸਾਰੇ ਸਟੋਰਾਂ ਤੇ ਦੋ ਦੋ ਲਾਵਾਂਗੇ ਅਸੀਂ, ਜਿੰਨੇ ਵੀ ਮਤਲਬ ਸਟੋਰਾਂ ਦੇ ਬਾਹਰ ਹੀ ਲਾਉਣੇ ਆ। ਹੋਰ ਕਿਤੇ ਤੇ ਲਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿੱਥੋਂ ਕਿਸਾਨ ਨੇ ਆ ਕੇ ਚੀਜ਼ ਲੈਣੀ ਆ, ਉਹਨੂੰ ਪਤਾ ਹੋਣਾ ਚਾਹੀਦਾ ਕਿ ਆਹ ਰੇਟ ਲੱਗੇ ਆ, ਇਹਨਾਂ ਰੇਟਾਂ ਤੇ ਲੈਣੀ।
ਪਰ ਸਟੋਰਾਂ ਤੇ ਲਿਸਟ ਪਹਿਲੇ ਲੱਗੀ ਨਹੀਂ ਹੁੰਦੀ ਤਾਂ ਸਾਹਿਬ?
ਨਹੀਂ ਲਾਉਂਦੇ ਨਹੀਂ, ਉਹ ਲਾਉਂਦੇ ਵੀ ਆ ਤੇ ਛੋਟੀ ਕਰਕੇ ਲਾਉਂਦੇ ਆ, ਐਵੇਂ ਪਿੱਛੇ ਕਰਕੇ ਕਿਤੇ ਲਾਈ ਹੁੰਦੀ ਆ। ਇਹ ਆਪਾਂ ਹੁਣ ਗੇਟਾਂ ਦੇ ਬਾਹਰ ਲਾਵਾਂਗੇ, ਕਿਸਾਨ ਨੂੰ ਆਉਂਦਿਆਂ ਹੀ ਉਹਦੇ ਸਿੱਧਾ ਜਿਹੜਾ ਉਹ ਮੱਥੇ ਤੇ ਮਤਲਬ ਜਿਹੜਾ ਜਦੋਂ ਵੇਖੂਗਾ ਤਾਂ ਉਹਨੂੰ ਪਤਾ ਲੱਗ ਜੂ ਕਿ ਸਰਕਾਰ ਦੇ ਆ ਰੇਟ ਹੈ।
ਜੇ ਤੁਸੀਂ ਲਵਾ ਸਕਦੇ ਤਾਂ ਇਹਨੂੰ ਲਵਾ ਵੀ ਸਕਦਾ ਕੋਈ ਨਾ ਕੋਈ।
ਜਿਹੜਾ ਲਵਾਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ। ਦੁਕਾਨਾਂ ਤੇ ਲੱਗਣਾ, ਜਿਹੜਾ ਦੁਕਾਨਦਾਰ Flax ਲਵਾਊਗਾ, ਰੇਟ ਲਿਸਟ ਲਵਾਊਗਾ, ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ, ਕੋਈ ਇੱਦਾਂ ਦੀ ਗੱਲ ਨਹੀਂ।
ਬਿਲਕੁਲ ਜੀ, ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੇ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਇਹਨਾਂ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿਸਾਨਾਂ ਦੀਆਂ ਵੀ ਜਿਹੜੀ DAP ਖਾਦ ਹੈ ਉਹ ਬਲੈਕ ਮਾਰਕੀਟ ਹੋ ਰਹੀ ਹੈ, ਉਹਨਾਂ ਨੂੰ ਮੁੱਲ ਤੋਂ ਵੱਧ ਪੈਸੇ ਖਰਚਣੇ ਪੈ ਰਹੇ ਨੇ। ਔਰ ਇਹਨਾਂ ਨੇ ਆਖਿਆ, ਹੁਣ ਤਾੜਨਾ ਕੀਤੀ ਹੈ ਵੀ ਜੇਕਰ ਕੋਈ ਵੱਧ ਮੁੱਲ ਤੇ DAP ਖਾਦ ਦਿੰਦਾ ਹੋਇਆ ਫੜਿਆ ਗਿਆ ਜਾਂ ਉਹਨਾਂ ਨੂੰ ਕੋਈ ਸ਼ਿਕਾਇਤ ਮਿਲ ਗਈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਭਾਵੇਂ ਉਹ ਕੋਈ ਦੁਕਾਨਦਾਰ ਹੋਵੇਗਾ, ਸਟਾਕਿਸਟ ਹੋਵੇਗਾ ਜਾਂ ਕੋਈ ਅਫਸਰ ਹੋਵੇਗਾ। ਔਰ ਦੂਜੇ ਪਾਸੇ ਉਹਨਾਂ ਨੇ ਆਪਣਾ WhatsApp number ਵੀ ਜਾਰੀ ਕੀਤਾ ਹੈ ਵੀ ਜੇਕਰ ਕਿਸਾਨ ਕੋਈ ਸ਼ਿਕਾਇਤ ਕਰਦੇ ਨੇ ਉਹਨਾਂ ਨੂੰ, ਜੇਕਰ ਕਿਸਾਨਾਂ ਨੂੰ ਕੋਈ ਮਹਿੰਗੀ ਖਾਦ ਮਿਲਦੀ ਹੈ ਤਾਂ ਉਹ WhatsApp number ਤੇ ਸ਼ਿਕਾਇਤ ਕਰ ਸਕਦੇ ਨੇ। ਉਸ ਦੇ ਖਿਲਾਫ ਜੋ ਸ਼ਿਕਾਇਤ ਜਿਸ ਦੇ ਖਿਲਾਫ ਹੋਵੇਗੀ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।